ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਟਰੈਕਟਰ ਗਲਾ ਅੱਜ ਜੁਗਾੜ ਜਿਹਾ ਪਾ ਕੇ ਲਿਆਂਦਾ ਗਾ ਕਾਲੇ ਵਾਲਾ। ਤੂੜੀ ਧੱਕਣੀ ਦੇ ਘਰ ਮੜੀ ਅੰਦਰ ਨੂੰ ਕਿ ਟਰਾਲਾ ਅੱਧਾ ਕੁ ਬਾਹਰ ਖੜਦਾ, ਫਿਰ ਇਹਦੇ ਘਰ ਪੂਰਾ ਖੜਦਾ ਹੋ ਜਾਊਗਾ ਅੰਦਰ। ਫਿਰ ਧੱਕ ਕੇ ਦੇਖਦੇ ਆਂ ਜੀ ਫਿਰ।
ਬਹੁਤ ਵਧੀਆ ਬਾਈ ਸੌਦਾ ਇਹ। ਟਿਕਾਣੇ ਲੈ ਗਏ ਟਿਕਾਣੇ। ਹਾਂ, ਲੋ ਬਾਈ, ਕੰਮ ਹੈ ਦਿਮਾਗੀ ਇਹ। ਛੱਤ ਨੂੰ ਲਾ ਦਿੰਦਾ ਹੈ ਨਾ।
ਨਾ ਤਾਂ ਬਹੁਤ ਦੁਖੀ ਬੰਦਾ ਹੈ।
ਹਾਂ,
ਉਹ ਜਵਾਬ।
ਤੱਕਦੀ ਤੂੜੀ ਉੱਪਰ ਨੂੰ। ਟਰਾਲਾ ਹੋ ਗਿਆ ਜੀ ਅੰਦਰ ਹੁਣ। ਲਓ ਜੀ, ਟਰਾਲਾ ਐਨ ਹੁਣ ਆ ਮੂਹਰੇ ਚਾਦਰਾਂ ਪਈਆਂ ਵੀਆਂ, ਐਨ ਅੰਦਰ ਖੜਦਾ ਹੋ ਗਿਆ ਹੁਣ। ਚਲੋ ਹਾਂ, ਇਹ ਵੀ ਚੀਜ਼ ਬਚੀ ਰਹਿੰਦੀ ਆ ਫਿਰ ਅੰਦਰ। ਤੂੜੀ ਵੀ ਐ ਛੱਤ ਨੂੰ ਲੱਗੀ ਜਾ ਕੇ, ਉਹ ਐਨ ਉੱਪਰ ਤੱਕ ਲਾਤੀ ਤਰਛੀ ਕਰਕੇ। ਚਲ ਵੀ ਟਰਾਲੇ ਨੂੰ ਚਾਹੀਦਾ ਤਾਂ ਟਰਾਲੇ ਨੂੰ ਜਗ੍ਹਾ ਹੋ ਗਈ ਐਨ। ਤੇ ਜਿਹੜੀ ਟਰਾਲੇ ਦੀ ਬੈੱਡ ਤੀ ਜੀ, ਉਹ ਬੈੱਡ ਵੀ ਵਿੱਚੇ ਰੱਖਤੀ ਫਿਰ। ਚਲੋ ਹਾਂ, ਇਹ ਵੀ ਕੁਛ ਨਹੀਂ ਵਿਗੜਦਾ ਇਹਦਾ ਵਿੱਚ ਪਈਦਾ, ਜਦੋਂ ਲੋੜ ਹੋਊਗੀ ਫਿਰ ਕੱਸ ਲੂੰਗੇ। ਲਓ ਜੀ, ਐਨ ਅੰਦਰ ਖੜ ਗਿਆ ਕੰਧ ਦੇ ਬਰਾਬਰ ਤੱਕ ਹੈ ਨਾ। ਉੱਪਰ ਚਾਦਰਾਂ ਹੈਗੀਆਂ ਹੀ ਆ, ਐਨ ਹੁੱਕ ਤੱਕ ਅੰਦਰੇ ਖੜ ਗਿਆ। ਚਲੋ ਠੀਕ ਹੈ ਜੀ, ਦੇਖਦੇ ਹਾਂ ਬਾਕੀ ਹੁਣ ਕੰਮ ਕਾਰ। ਲਓ ਜੀ, ਲੱਗਿਆ ਪਤਾ ਰੇਜੇ ਕਰਾ ਫੇਰਨਾ ਭੈਣੀ ਪਿੰਡ ਕੋਲ। ਇੱਧਰ ਵੱਜ ਗਏ ਖੇਤ, ਹੈ ਖੇਤ ਨੂੰ ਲੱਗਿਆ ਵਾ ਹੁਣ। ਇਹਦੇ ਬਾਅਦ ਜਾ ਕੇ ਹੁਣ ਆਪਣੇ ਮਾਰਨਾ ਘਰ ਪਿੱਛੇ, ਜਿਹੜਾ ਘਰ ਦੇ ਪਿੱਛੇ ਖੇਤ ਆਪਣਾ, ਉੱਥੇ ਮਾਰੂੰਗਾ ਜਾ ਕੇ। ਥੋੜੀ ਜਿਹੀ ਪਰਾਲੀ ਜੀ ਹੈ ਖੇਤ ਮਾ। ਚਲੋ ਇੱਕ ਵਾਰ ਔਖਾ ਵੱਜਣਾ, ਫਿਰ ਸਿੱਖ ਆ ਜਾਣਾ ਸੈੱਟ। ਆ ਭੈਣੀ ਪਿੰਡ ਆ ਗਏ ਜੀ, ਉਹ ਟਾਵਰ ਸਾਹਮਣੇ।
ਆ ਲਓ ਜੀ, ਲੱਗਿਆ ਹੋਇਆ ਤਾਇਆ ਜੀ ਮੇਰਾ ਜੀ ਘਰ ਦੇ ਬਾਹਰ ਕਰਾਹ ਫੇਰਨ ਜੀ। ਉਹਨਾਂ ਸਾਰੇ ਕਿੱਲੇ 'ਚ ਫੇਰਨਾ ਜੀ। ਉਹ ਜਾਂਦਾ ਜੀ।
ਘਰ ਦੇ ਬਾਹਰ ਇਹ ਕਰਾਹ ਫੇਰਦੇ ਆ, ਦੇਖ ਲਓ ਜੀ।
ਲਓ ਜੀ, ਆਪਣੇ ਖੇਤ 'ਚ ਲੱਗੇ ਵੇ ਤੇ ਹੁਣ ਆਪਣਾ ਫੇਰਨਾ ਭੈਣੀ ਪਿੰਡ ਫੇਰਿਆ ਇਹ ਤਾਂ। ਹਾਂ ਵੀ ਆਪਣਾ ਕੰਮ ਵੀ ਕੱਢਣਾ ਜ਼ਰੂਰੀ ਹੈ ਵਿੱਚ ਨੂੰ। ਇਹ ਜਿਹੜਾ ਘਰ ਦੇ ਪਿੱਛੇ ਖੇਤ ਹੈ ਉਹ 'ਚ ਲੱਗੇ ਫੇਰਨਾ। ਘਰ ਆ ਗਿਆ ਆਪਣਾ, ਆਪਣਾ ਗੰਨਾ ਆ ਗਿਆ। ਉਹ ਮੋਟਰ ਆ ਗਈ ਸਾਹਮਣੇ, ਜਿੱਥੇ ਮਰਗੀ ਦਵਾਈ ਦਾ ਰੇਟਰ ਖੜਦਾ ਹੁੰਦਾ ਏ। ਲਓ ਜੀ, ਫੇਰ ਹੋ ਗਿਆ ਜੀ ਕਰਾ ਹੋ ਗਿਆ ਖੇਤ ਐਨ ਪੱਧਰਾ। ਚਲੋ ਖੜਾਉਣੇ ਜਾ ਕੇ ਹੁਣ। ਆਸ ਵੀ ਲੈ ਜੂਗਾ ਜੇ ਕਿਤੇ ਜਾਣਾ ਹੋਇਆ ਮਾਰਨ ਉਹਨੇ, ਬਾਕੀ ਨਹਾਉਣੇ ਨੂਨੇ ਜਾ ਕੇ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।